ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦੀ ਛੋਹ ਪ੍ਰਾਪਤ ਪਿੰਡ ਬਸਾਲੀ, ਜਿੱਥੋਂ ਦੇ ਰਾਜੇ ਨਾਲ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਦਾ ਬਹੁਤ ਪਿਆਰ ਸੀ ਅਤੇ ਯੁੱਧ ਨੀਤਿਕ ਕਲਾ ਪਿੱਛੋਂ ਇਹ ਪਿੰਡ ਕਾਫੀ ਉਚਾਈ ਤੇ ਹੈ ਅਤੇ ਇਸ ਦੀ ਕਾਫੀ ਯੁੱਧ ਨੀਤਿਕ ਕਲਾ ਪੱਖੋਂ ਮਹੱਤਤਾ ਸੀ। ਅਜਿਹੇ ਪਿੰਡ ਵਿੱਚ ਜਿੱਥੇ ਕਿੱਕਰ ਲੋਜ ਨਾਲ ਲੱਗਦਾ ਹੈ, ਕਿੱਕਰ ਲੋਜ ਵਿੱਚ ਤਾਂ ਕਦੇ ਚੋਰੀ ਹੋਈ ਨਹੀਂ, ਪਰ ਇਸ ਪਿੰਡ ਬਸਾਲੀ ਦੇ 70 ਕੁ ਘਰਾਂ ਦੇ ਪਿੰਡ ਵਿੱਚ ਛੇ ਘਰਾਂ ਵਿੱਚ ਚੋਰੀ ਹੋ ਗਈ ਹੈ। ਹਾਲੇ ਤੱਕ ਚੋਰਾਂ ਦਾ ਕੋਈ ਸੁਰਾਗ ਪੁਲਿਸ ਲਾਉਣ ਵਿੱਚ ਨਾਕਾਮ ਰਹੀ ਹੈ। ਲੋਕਾਂ ਨੇ ਇਸ ਸੰਬੰਧੀ ਇਕੱਠੇ ਹੋ ਕੇ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਤੇ ਸਿੱਟ ਬਿਠਾਈ ਜਾਵੇ। ਇਹਨਾਂ ਘਰਾਂ ਵਿੱਚ ਚੋਰੀ ਦਾ ਸਮਾਨ, ਭਾਂਡੇ ਤੱਕ ਚੋਰ ਲੈ ਗਏ ਅਤੇ ਇੱਕ ਪਰਿਵਾਰ ਵੱਲੋਂ ਆਪਣੀ ਲੜਕੀ ਦੇ ਵਿਆਹ ਲਈ ਜੋ ਦਾਜ ਦਹੇਜ ਇਕੱਠਾ ਕੀਤਾ ਗਿਆ ਸੀ, ਉਹ ਵੀ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ ਹੈ। ਪਿੰਡ ਵਿੱਚ ਇਹ ਚੋਰੀ ਦੀ ਵਾਰਦਾਤ ਦੀਵਾਲੀ ਦੇ ਦਿਨਾਂ ਵਿੱਚ ਹੋਈ ਸੀ। ਪਿੰਡ ਵਾਲਿਆਂ ਨੇ, ਪੰਚਾਇਤ ਨੇ ਵੀ ਕਾਫੀ ਮਤੇ ਪਾਏ ਹਨ ਅਤੇ ਪੁਲਿਸ ਨੂੰ ਵੀ ਭੇਜੇ ਹਨ ਕਿ ਇਹਨਾਂ ਚੋਰਾਂ ਨੂੰ ਨੰਗਾ ਕੀਤਾ ਜਾਵੇ, ਕਿਸ ਨੇ ਇਹ ਵਾਰਦਾਤ ਸੋਚੀ ਸਮਝੇ ਢੰਗ ਅਨੁਸਾਰ ਕੀਤੀ ਹੈ, ਕਿਉਂਕਿ ਹਮੇਸ਼ਾ ਗਰੀਬਾਂ ਨਾਲ ਹੀ ਧੱਕਾ ਹੁੰਦਾ ਆਇਆ ਹੈ। ਗਰੀਬਾਂ ਦੇ ਘਰਾਂ ਵਿੱਚ ਹੀ ਇਹ ਚੋਰੀ ਦੀਆਂ ਵਾਰਦਾਤਾਂ ਹੋਈਆਂ ਹਨ। ਛੇ ਘਰਾਂ ਵਿੱਚ ਵਾਰਦਾਤ ਕਰਨੀ, ਚੋਰੀਆਂ ਕਰਨਾ ਕੋਈ ਤਕੜੇ ਸੂਹੀਏ ਦਾ ਕੰਮ ਲੱਗਦਾ ਹੈ।
ਟੋਟਲ ਇਹ 4, 4.5 ਲੱਖ ਦੇ ਨੇੜੇ ਤੇੜੇ ਜਿਹੜਾ ਅਸੀਂ ਅੰਦਾਜ਼ਨ ਲਗਾਉਂਦੇ ਆ, ਵੱਧ ਵੀ ਹੋ ਸਕਦਾ, ਘੱਟ ਵੀ ਹੋ ਸਕਦਾ। ਨੰਬਰ 1 ਤੇ ਕ੍ਰਿਸ਼ਨ ਗੋਪਾਲ ਹੈ, ਪੁੱਤਰ ਮਦਨ ਲਾਲ, ਪਿੰਡ ਬਸਾਲੀ, ਭਾਂਡੇ ਲੈ ਗਏ ਕੋਈ 60 ਦੇ ਕਿਲੋ ਦੇ ਨੇੜੇ ਤੇੜੇ ਅੰਦਾਜ਼ਨ। ਤੇ ਦੂਸਰੀ ਚੋਰੀ ਜਿਹੜੀ ਹੋਈ ਆ, ਰਮੇਸ਼ ਕੁਮਾਰੀ, ਵਾਈਫ ਆਫ ਰਿਸ਼ਪਾਲ ਸਿੰਘ, ਜੋ ਕਿ ਉਰੇ ਰਹਿੰਦੇ ਨਹੀਂ ਹੈਗੇ, ਉਹਨਾਂ ਦੇ ਘਰ ਦੇ ਵਿੱਚ ਕੁਝ ਨਹੀਂ ਛੱਡਿਆ ਉਹਨਾਂ ਨੇ, ਟੂਟੀਆਂ ਤੱਕ ਖੋਲ੍ਹ ਕੇ ਲੈ ਗਏ, ਜਿੰਨੇ ਭਾਂਡੇ ਤੇ ਹੋਰ ਜੋ ਨਿੱਕ ਸੁੱਕ ਸਮਾਨ ਸਭ ਕੁਝ ਲੈ ਗਏ। ਕਾਫੀ ਜ਼ਿਆਦਾ ਮਾਤਰਾ 'ਚ ਇਹਨਾਂ ਦਾ ਨੁਕਸਾਨ ਹੋਇਆ ਕਾਫੀ। ਤੇ ਨੰਬਰ 3 ਤੇ ਨਰਪਾਲ ਸਿੰਘ ਰਾਣਾ ਦੇ ਘਰ, ਉਹ ਜਦ ਕਿ ਮੇਰੀ ਕੰਧ ਦੇ ਨਾਲ ਉਹਨਾਂ ਦੀ ਕੰਧ ਲੱਗਦੀ, ਉੱਥੇ ਉਹਨਾਂ ਦੇ ਘਰ ਦੇ ਵਿੱਚ ਤਿੰਨ ਪੇਟੀਆਂ ਪਈਆਂ ਸੀਗੀਆਂ, ਤਿੰਨਾਂ ਪੇਟੀਆਂ ਦੇ ਵਿੱਚ ਕੁਝ ਨਹੀਂ ਛੱਡਿਆ, ਸਾਰਾ ਸਮਾਨ ਲੈ ਗਏ। ਉਹਨਾਂ ਦਾ ਵੀ 70-80 ਹਜ਼ਾਰ ਦਾ ਨੁਕਸਾਨ ਹੋ ਗਿਆ। ਉਸ ਤੋਂ ਬਾਅਦ 4 ਨੰਬਰ ਤੇ ਉਹ ਵੀ ਮੇਰੇ ਤਾਇਆ ਜੀ ਦਾ ਲੜਕਾ ਕਮਲ ਚੰਦ, ਮੇਰੇ ਨਾਲ ਹੀ ਘਰ ਹੈ ਉਹਨਾਂ ਦਾ, ਉਹਨਾਂ ਦੇ ਵੀ ਸਾਰੇ ਭਾਂਡੇ ਢੀਠੇ ਜੋ ਵੀ ਹੈ ਕੱਢ ਕੇ ਪੇਟੀ ਤੋੜ ਕੇ ਲੈ ਗਏ ਉਹ। ਨੰਬਰ 5 ਤੇ ਵਿਸ਼ਾਲ ਕੁਮਾਰ, ਸਨ ਆਫ ਸ਼ਿਵ ਕੁਮਾਰ, ਇਹ ਸਾਡੇ ਪੰਡਤ ਜੀ ਆ, ਤਲਾਅ ਦੇ ਨਾਲ ਹੀ ਉਹਨਾਂ ਦਾ ਘਰ ਹੈ। ਉਹ ਘਨੌਲੀ ਰਹਿੰਦੇ ਆ, ਆਉਂਦੇ ਵੀ ਹੈ ਕਦੇ ਕਦੇ ਜਿੱਦਾਂ ਕੋਈ ਫੰਕਸ਼ਨ ਹੋਵੇ। ਜਦੋਂ ਆਏ ਉਹਨੇ ਆ ਕੇ ਦੇਖਿਆ ਦੀਵਾਲੀ ਤੋਂ ਬਾਅਦ ਵੀ ਸਾਡੇ ਜਿਹੜਾ ਉਹਨਾਂ ਸਿਲੰਡਰ, ਇਨਵਰਟਰ, ਹਰ ਚੀਜ਼, ਉਹਦੇ ਕੁੜੀ ਦਾ ਦਾਜ ਰੱਖਿਆ ਹੋਇਆ ਸੀ ਪੇਟੀ ਦੇ ਵਿੱਚ ਬਣਾ ਕੇ, ਕੁੜੀ ਦੀ ਅੰਗੇਜਮੈਂਟ ਕਰਤੀ ਵੀ ਉਹਨਾਂ ਨੇ ਕਿਆ ਕੀਤਾ, ਉਹਦੇ ਬਾਅਦ ਉਹ ਸਾਰਾ ਹੀ ਸਮਾਨ ਉਹ ਵੀ ਨਾਲੇ ਸਮੇਟ ਕੇ ਲੈ ਗਏ ਜੀ ਉਹ। ਨੰਬਰ 6 ਤੇ ਸੰਜੀਵ ਕੁਮਾਰ, ਪੁੱਤਰ ਓਮ ਪ੍ਰਕਾਸ਼, ਇਹ ਵੀ ਸਾਡੇ ਪਿੰਡ ਦੇ ਵਾਸੀ, ਰਹਿੰਦੇ ਲੁਧਿਆਣੇ ਆ। ਇਹ ਦੀਵਾਲੀ ਦੇ ਨਜ਼ਦੀਕ ਆਏ, ਜਦ ਹੀ ਆ ਕੇ ਦੇਖਿਆ ਤਾਂ ਇਹਨਾਂ ਨੂੰ ਪਤਾ ਚੱਲਿਆ ਵੀ ਜਿਹੜਾ ਸਾਡਾ ਸਾਰਾ ਸਮਾਨ ਹੈ ਚੋਰ ਚੱਕ ਕੇ ਲੈ ਗਏ।